all2news ਦੇ ਵਿੱਚ ਤੁਹਾਡਾ ਸਵਾਗਤ। ਘੱਲੂਘਾਰਾ ਦਿਵਸ ਦੇ ਮੌਕੇ ਤੇ ਜਿੱਥੇ ਸਿੱਖ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋ ਰਹੀਆਂ ਹਨ, ਉੱਥੇ ਹੀ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਹਨ। ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਧਿਆਨ ਸਿੰਘ ਮੰਡ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਅਤੇ ਐਸਜੀਪੀਸੀ ਉੱਤੇ ਤਿੱਖੇ ਨਿਸ਼ਾਨੇ ਸਾਧੇ ਹੋਏ ਹਨ। ਆਓ ਦੇਖਦੇ ਹਾਂ ਇੱਕ ਰਿਪੋਰਟ।
ਦੇਖੋ, ਸੰਤ ਜਰਨੈਲ ਸਿੰਘ ਤੇ ਜਨਰਲ ਸ਼ਬੇਗ ਸਿੰਘ ਤੇ ਭਾਈ ਅਮਰੀਕ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜੋ ਇਤਿਹਾਸ ਰਚਿਆ, ਅਸੀਂ ਦੁੱਖ ਮਨਾਉਣ ਨਹੀਂ ਆਏ। ਅੱਜ ਖਾਲਸਾ ਪੰਥ ਦੁੱਖ ਮਨਾਉਣ ਨਹੀਂ ਆਇਆ। ਅੱਜ ਸਾਡਾ ਜਿਹੜਾ ਸਿੱਖ ਨੌਜਵਾਨ ਆ ਨਾ, ਉਹ ਅੱਜ ਉਹਨਾਂ ਦਾ ਇਹ ਜਿਹੜਾ ਦਲੇਰੀ ਭਰਿਆ ਕਾਰਨਾਮਾ, ਜਿਹਨੇ ਤਿੰਨਾਂ ਦੇਸ਼ਾਂ ਦੀਆਂ ਫੌਜਾਂ ਨੂੰ ਲੋਹੇ ਦੇ ਚਣੇ ਚਬਾਏ ਨੇ, ਉਹ ਵੇਖਣ ਆਏ ਕਿ ਲੜਾਈ ਲੜੀ ਕਿੱਥੇ ਖੜ ਕੇ ਹੈ। ਅੱਜ ਸਾਡੇ ਨੌਜਵਾਨ ਦੇ ਵਿੱਚ ਨਾ ਦਿਲ ਦੇ ਵਿੱਚ ਅੱਗ ਬਲ ਰਹੀ ਹੈ। ਉਹ ਇੱਥੋਂ ਅੱਜ ਤਿਆਰ ਬਰ ਤਿਆਰ ਹੋ ਕੇ ਜਾ ਰਿਹਾ ਹੈ। ਸਾਨੂੰ ਕੋਈ ਗਿਲਾ ਨਹੀਂ। ਅਸੀਂ ਕੁਰਬਾਨੀਆਂ ਦੇਣ ਵਾਲੇ ਦੂਸਰੇ ਧਰਮਾਂ ਵਾਸਤੇ ਵੀ, ਆਪਣੇ ਵਾਸਤੇ ਵੀ ਅਸੀਂ ਜਾਣਦੇ ਹਾਂ। ਇਸ ਕਰਕੇ ਅੱਜ ਸਾਨੂੰ ਬੜੀ ਖੁਸ਼ੀ ਹੈ। ਸਾਡੇ ਵਿੱਚ ਜਜ਼ਬਾ ਜਿਹੜਾ ਛਲਕਾਂ ਮਾਰਦਾ ਕਿ ਨਾ ਸਾਨੂੰ ਕੋਈ ਜਿੱਤ ਸਕਿਆ, ਨਾ ਸਾਨੂੰ ਕੋਈ ਜਿੱਤੂਗਾ। ਇਹ ਖਾਲਸਾ ਪੰਥ ਉਦੋਂ ਨਹੀਂ ਜਿੱਤਿਆ ਗਿਆ ਜਦੋਂ ਇਹ ਘੋੜਿਆਂ ਦੀਆਂ ਕਾਠੀਆਂ ਤੇ ਸੀ। ਅੱਜ ਸਾਡਾ ਨੌਜਵਾਨ ਜਿਹੜਾ ਉਹ ਨਸ਼ਿਆਂ ਵੱਲ ਧੱਕਤਾ ਸਿਸਟਮ ਨੇ। ਅੱਜ ਸਾਡਾ ਨੌਜਵਾਨ ਗੈਂਗਸਟਰ ਕਹਿ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ ਜਾਂ ਮਾਰ ਦੇਣਗੇ। ਅੱਜ ਸਾਡਾ ਨੌਜਵਾਨ ਨਸ਼ਿਆਂ ਤੋਂ ਡਰਦਾ, ਇੱਥੇ ਰੁਜ਼ਗਾਰ ਨਹੀਂ ਮਿਲਿਆ, ਉਹ ਵਿਦੇਸ਼ਾਂ ਵਿੱਚ ਜਾ ਰਿਹਾ ਹੈ। ਸਾਡੀ ਸਿੱਖੀ ਦਾ, ਸਾਡੇ ਇੱਥੋਂ ਕਲਚਰ ਦਾ ਉਜਾੜਾ ਹੋ ਰਿਹਾ। ਅੱਜ ਉਹ ਗੱਲਾਂ ਕਰਨ ਵਾਲੀਆਂ ਸੀ, ਅੱਜ ਇਹ ਗੱਲਾਂ ਨਹੀਂ ਕਰਨ ਵਾਲੀਆਂ ਕਿ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਸ਼੍ਰੋਮਣੀ ਕਮੇਟੀ ਸਾਡੀ ਸਿਰਮੌਰ ਜਥੇਬੰਦੀ ਹੈ, ਖਾਲਸਾ ਪੰਥ ਦੀ ਕੁਰਬਾਨੀਆਂ ਨਾਲ ਬਣੀ ਆ, ਪਰ ਮਰਜੇ ਥਾਂ ਤੇ ਇਹਦਾ ਬੇੜਾ ਗਰਕ ਹੋ ਜਾਵੇ। ਕਿਸੇ ਨੇ ਧਰਨਾ ਦਿੱਤਾ ਹੋਵੇ, ਕਿਸੇ ਨੇ ਮਾਰਚ ਕੱਢਿਆ ਹੋਵੇ, ਕਿਸੇ ਨੇ ਅਸਤੀਫਾ ਦਿੱਤਾ ਹੋਵੇ, ਕਿਸੇ ਨੇ ਰੋਸ ਕੀਤਾ ਹੋਵੇ, ਸਗੋਂ ਜਿਹੜੇ ਸੌਦੇ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਉਹਦਾ ਆਪਣੇ ਲਿਫਾਫੇ ਚੋਂ ਨਿਕਲੇ ਜਥੇਦਾਰਾਂ ਵੱਲੋਂ ਉਹਨੂੰ ਮਾਫੀ ਦਿੱਤੀ ਬਗੈਰ ਮੰਗਣ ਤੋਂ। ਤੇ ਜਦੋਂ ਸਿੱਖਾਂ ਨੇ ਵਿਰੋਧ ਕੀਤਾ ਤੇ 97 ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਦੇ ਵਿੱਚੋਂ ਦਿੱਤੇ ਵੀ ਸਿੱਖ ਮੰਨ ਲਓ ਜਥੇਦਾਰ ਦਾ ਹੁਕਮ। ਇਹੋ ਜਿਹੇ ਜਥੇਦਾਰ, ਇਹੋ ਜਿਹੀਆਂ ਸ਼੍ਰੋਮਣੀਆਂ ਕਮੇਟੀਆਂ ਨਹੀਂ ਚਾਹੀਦੀਆਂ। ਸਿੱਖ ਆਪੇ ਆਪਣੇ ਜਥੇਦਾਰ ਬਣਾਉਣਗੇ, ਆਪੇ ਆਪਣੀਆਂ ਕਮੇਟੀਆਂ ਬਣਾਉਣਗੇ। ਔਰ ਜਿਨ੍ਹਾਂ ਨੇ ਹਵਾਰੇ ਉਹਨਾਂ ਨੂੰ ਕਾਤਲ ਕਿਹਾ, ਜਿਨ੍ਹਾਂ ਨੇ ਦੇਸ਼ ਧਰੋਹ ਦੇ ਕੇਸ ਪਾ ਕੇ ਅੰਦਰ ਘੱਲਿਆ, ਜਿਨ੍ਹਾਂ ਨੇ ਅੱਤਵਾਦੀ ਕਿਹਾ, ਜਿਨ੍ਹਾਂ ਨੇ ਸਰਬੱਤ ਖਾਲਸੇ ਵੱਲੋਂ ਬਣਾਏ ਜਥੇਦਾਰ ਤੇ ਜਥੇਬੰਦੀਆਂ ਤੇ ਦੇਸ਼ ਧਰੋਹ ਦੇ ਕੇਸ ਦਰਜ ਕੀਤੇ, ਸਾਨੂੰ ਅੱਤਵਾਦੀਆਂ ਦੀ ਕਤਾਰ ਵਿੱਚ ਖੜਾ ਕੀਤਾ।
ਆਪਣੇ ਰਾਜ ਭਾਗ ਚ ਉਹਨਾਂ ਕਿਹਾ ਵੀ ਇੱਥੇ ਜੇਲ੍ਹਾਂ 'ਚ ਥਾਂ ਨਹੀਂ ਹੈਗੀ।
ਅੱਜ
ਆਪਣੇ ਰਾਜ ਪਾਲ ਤੇ ਕਿਹਾ ਜੇਲ੍ਹਾਂ 'ਚ ਥਾਂ ਨਹੀਂ।
ਉਹਨਾਂ ਦੀ ਅੱਜ ਉਹਨਾਂ ਦੀਆਂ ਰਿਹਾਈਆਂ ਦੀ ਮੰਗ, ਸਿਆਣੇ ਕਹਿੰਦੇ ਛੱਜ ਤੇ ਬੋਲੇ ਛਾਨਣੀ ਕਿਉਂ? ਇਹ ਦੋਸ਼ੀ ਨੇ, ਇਹਨਾਂ ਨੂੰ ਪੰਥ ਨੇ ਬਾਦਲ ਪਰਿਵਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ, ਇਹ ਸਾਡੇ ਦੋਸ਼ੀ ਨੇ। ਅਸੀਂ ਕਿਹੜੇ ਮੂੰਹ ਦੇ ਨਾਲ ਇਹ ਰਿਹਾਈਆਂ ਦੀ ਗੱਲ ਕਰ ਰਹੇ ਹਾਂ ਜੇ ਸਮੁੱਚਾ ਖਾਲਸਾ ਪੰਥ ਇਸ ਕਮੇਟੀ ਨੂੰ ਰੱਦ ਕਰਦਾ? ਅਸੀਂ ਪਹਿਲਾਂ ਵੀ ਲੜਾਈ ਲੜੀ ਹੈ, ਅਸੀਂ ਛਡਾ ਲਾਂਗੇ ਆਪਣੇ ਸਿੰਘ, ਅਸੀਂ ਹੁਣ ਵੀ ਲੜਾਈ ਸਾਰਾ ਪੰਥ ਲੜੂਗਾ। ਸੋ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਸਮੁੱਚੇ ਖਾਲਸਾ ਪੰਥ ਦੇ ਕਿ ਇਹ ਕਮੇਟੀ ਨੂੰ ਮੁੱਢੋਂ ਰੱਦ ਕਰਦੇ ਅਸੀਂ, ਮੁੱਢੋਂ ਰੱਦ ਕਰਦੇ ਹਾਂ। ਔਰ ਇਸ ਕਰਕੇ ਇਹ ਮੁਰਦਿਆਂ ਵਿੱਚ ਜਾਨ ਪਾਉਣ ਵਾਸਤੇ, ਬਾਦਲ ਪਰਿਵਾਰ ਦੇ ਵਿੱਚ ਜਾਨ ਪਾਉਣ ਵਾਸਤੇ,
ਚੋਣਾਂ ਦੀ ਮੰਗ ਕਰਦੇ।
ਜਾਨ ਪਾਉਣ ਵਾਸਤੇ ਇੱਕ ਡਰਾਮਾ ਸੀ, ਪਰ ਜਦੋਂ ਬੰਦਾ ਮਰ ਜਾਂਦਾ ਨਾ, ਕੁਦਰਤ ਵੀ ਨਹੀਂ ਜਾਨ ਪਾਉਂਦੀ, ਹੁਣ ਨਹੀਂ ਜਾਨ ਪੈਣੀ। ਇਹ ਸਰਬੱਤ ਖਾਲਸਾ ਨੇ, ਬਰਗਾੜੀ ਮੋਰਚੇ ਨੇ, ਵੱਡੀਆਂ ਵੱਡੀਆਂ ਤਾਕਤਾਂ,
ਨਹੀਂ, ਪਰ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਉੱਥੋਂ ਖਿਲਾਰਿਆ ਗਿਆ, ਉੱਥੇ ਬੰਦੀ ਸਿੰਘਾਂ 'ਚ ਆਉਂਦੇ ਨੇ।
ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਨੇ, ਕਾਂਗਰਸ ਤੇ ਬਾਦਲ, ਜਿਨ੍ਹਾਂ ਦਾ 72 ਸਾਲ ਤੋਂ ਗਲਬਾ ਸੀ, ਅੱਜ ਮੂੰਹ ਤੇ ਮੂੰਹ ਸੰਗਤ ਨੇ ਸੁੱਟੀਆਂ। ਅੱਜ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ। ਸੋ ਇਸ ਕਰਕੇ ਅੱਜ ਅਸੀਂ ਚਾਹੁੰਦੇ ਹਾਂ, ਆਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਦੇ ਕਿੰਨੀਆਂ ਟਰਨਾਂ ਲੰਘ ਗਈਆਂ, ਇਹਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ ਬਈ? ਉਹ ਕਿਉਂ ਨਹੀਂ ਕਰਾ ਰਿਹਾ ਸੈਂਟਰ? ਕਿਉਂ ਨਹੀਂ ਪੰਜਾਬ ਦੀ ਸਰਕਾਰ ਮੰਗ ਕਰ ਰਹੀ? ਅੱਜ ਕੀ ਗੱਲ ਆ? ਇਹ ਕਾਨੂੰਨ ਦੇ ਦੋਹਰੇ ਮਾਪਦੰਡ ਨੇ। ਐਮਐਲਏ ਦੀਆਂ ਚੋਣਾਂ 5 ਸਾਲਾਂ ਬਾਅਦ ਹੋਣ, ਐਮਪੀ ਦੀਆਂ ਚੋਣਾਂ 5 ਸਾਲ ਬਾਅਦ ਹੋਣ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਤੁਸੀਂ ਕਰਾਓ ਹੀ ਨਾ, ਇਹਦਾ ਕੀ ਮਤਲਬ ਹੈ? ਅਸੀਂ ਸਮਝਦੇ ਹਾਂ ਕਿ ਕੇਂਦਰ ਦੀ ਜਿਹੜੀ ਸਰਕਾਰ ਆ, ਉਹ ਆਪਣੇ ਏਲਚੀਆਂ ਨਾਲ ਰਲ ਕੇ, ਆਪਣੇ ਏਲਚੀਆਂ ਨਾਲ ਰਲ ਕੇ, ਆਪਣੇ ਪਿੱਠੂਆਂ ਨਾਲ ਰਲ ਕੇ ਸਿੱਖਾਂ ਨੂੰ ਗੁਲਾਮ ਰੱਖਣਾ ਚਾਹੁੰਦੀ ਹੈ, ਸਿੱਖਾਂ ਦੇ ਉੱਤੇ ਕਬਜ਼ਾ ਰੱਖਣਾ ਚਾਹੁੰਦੀ ਹੈ। ਆਉਣ ਵਾਲੇ ਸਮੇਂ 'ਚ ਸਿੱਖ ਸੰਗਤਾਂ ਇਹ ਕਬਜ਼ਾ ਵੀ ਦੂਰ ਕਰਨਗੀਆਂ।
ਨਹੀਂ, ਜਿਹੜੀ ਸੰਗਰੂਰ ਵਾਲੀ ਮੈਂ ਤੁਹਾਨੂੰ ਗੱਲ ਪੁੱਛੀ ਆ, ਉਹ ਵੀ ਬੰਦੀ ਸਿੰਘਾਂ ਜੀ ਆਉਂਦੇ ਭਾਈ ਰਾਜੋਆਣਾ ਜੀ, ਉਹਨਾਂ ਦੀ ਭੈਣ ਜਿਹੜੀ ਆ ਉਹ ਸੰਗਰੂਰ ਜਿਮਣੀ ਚੋਣ ਚੋਂ ਅਕਾਲੀ ਦਲ ਬਾਦਲ ਵੱਲੋਂ ਖੜੀ ਆ ਤੇ ਨਾਲ ਉਹ ਜਿਹੜੀ ਹੈ ਸਮਰਥਨ ਮੰਗ ਰਹੇ ਆ ਅਕਾਲੀ ਦਲ
ਰੱਦ ਕੀਤੇ ਅਕਾਲੀ ਦਲ ਵਾਲਿਆਂ ਨੂੰ ਨਾ ਲੜਨ।
ਜਦੋਂ ਕੋਈ ਜਿਉਂਦਾ ਬੰਦਾ ਖੜਾ ਕਰੂਗਾ ਨਾ, ਫੇਰ ਗੱਲ ਕਰਾਂਗੇ।
amritsar ਦਾ।